ਮਾਹੌਲ ਬਹੁਤ ਵਧੀਆ ਜੀ, ਇੱਕ ਘੰਟੇ ਸਾਰਾ ਬਾਜ਼ਾਰ ਡੋਰ ਟੂ ਡੋਰ ਕਰਨਾ।
ਵੀਹ ਹਜ਼ਾਰ ਨਾਲ ਜਿੱਤਾਂਗੇ, ਘੱਟੋ ਘੱਟ ਵੀਹ ਹਜ਼ਾਰ ਨਾਲ।
ਇੱਧਰ ਪੁਰਾਣੇ ਵੀ ਲੰਘ ਰਹੇ ਆ ਨਾਲ ਨਾਲ।
ਜਿਹੜੇ ਮਰਜ਼ੀ ਲੰਘੀ ਜਾਵੇ, ਤੈਨੂੰ ਦੱਸਤਾ ਮੇਰੀ ਗੱਲ ਪੱਥਰ ਤੇ ਲਕੀਰ ਆ, ਵੀਹ ਹਜ਼ਾਰ ਨਾਲ ਜਿੱਤਾਂਗੇ ਬਰਨਾਲਾ।
ਠੀਕ ਹੈ।
ਬਰਨਾਲੇ ਦਾ ਸਦਰ ਬਾਜ਼ਾਰ ਡੋਰ ਟੂ ਡੋਰ ਕਰ ਰਹੇ ਹਾਂ, ਦੁਕਾਨ ਤੋਂ ਦੁਕਾਨ ਜਾ ਰਹੇ ਹਾਂ, ਤਾਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ। ਬੜੀ ਉਮੀਦ ਆ ਲੋਕ ਆਉਣ ਵਾਲੀ ਵੀਹ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਲੀਡ ਨਾਲ ਜਿਤਾਉਣਗੇ।
ਇੱਥੇ ਬਿਲਕੁਲ ਇੱਕ ਪਾਸਾ ਹੋਇਆ ਪਿਆ ਵੀ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ ਦੀ ਜਿੱਤ ਬਿਲਕੁਲ ਕਲੀਅਰ ਹੈ ਸੌ ਪਰਸੈਂਟ ਜੀ।
ਤੁਹਾਡੇ ਆਮ ਆਦਮੀ ਪਾਰਟੀ ਦੇ ਐਮਪੀ ਸੰਗਰੂਰ ਤੋਂ ਮੀਤ ਹੇਅਰ ਚੋਣ ਪ੍ਰਚਾਰ ਕਰ ਰਹੇ ਨੇ, ਡੋਰ ਟੂ ਡੋਰ ਗੱਲਬਾਤ ਕਰ ਰਹੇ ਨੇ ਲੋਕਾਂ ਦੇ ਨਾਲ ਅਤੇ ਆਖਰੀ ਦਿਨ ਵੋਟਾਂ ਮੰਗੀਆਂ ਜਾ ਰਹੀਆਂ ਆਪਣੀ ਪਾਰਟੀ ਦੇ ਉਮੀਦਵਾਰ ਹਰਿੰਦਰ ਧਾਲੀਵਾਲ ਦੇ ਲਈ। ਇਹ ਤਸਵੀਰ ਤੁਹਾਨੂੰ ਬਰਨਾਲਾ ਦੇ ਵਿੱਚੋਂ ਦਿਖਾ ਰਹੇ ਹਾਂ। ਤਾਂ ਹਰ ਦੁਕਾਨ ਦੇ ਉੱਤੇ ਜਾ ਕੇ ਹਰ ਵਿਅਕਤੀ ਨੂੰ ਮਿਲ ਕੇ ਅੱਜ ਵੋਟਾਂ ਮੰਗੀਆਂ ਜਾ ਰਹੀਆਂ। ਦੂਜੇ ਪਾਸੇ ਵੀ ਉਮੀਦਵਾਰ ਆਪੋ ਆਪਣੀ ਤਰਫੋਂ ਵੋਟਾਂ ਮੰਗਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਹ ਤਸਵੀਰ ਬਰਨਾਲਾ ਦੇ ਵਿੱਚੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸੰਗਰੂਰ ਤੋਂ ਐਮਪੀ ਮੀਤ ਹੇਅਰ ਇਸ ਵੇਲੇ ਚੋਣ ਪ੍ਰਚਾਰ ਕਰ ਰਹੇ ਨੇ ਹਰਿੰਦਰ ਧਾਲੀਵਾਲ ਦੇ ਲਈ ਅਤੇ ਇਸ ਸੀਟ ਦੇ ਉੱਤੇ ਦੋ ਵਾਰ ਵਿਧਾਇਕ ਰਹਿ ਚੁੱਕੇ ਨੇ ਮੀਤ ਹੇਅਰ ਅਤੇ ਇਸ ਵਾਰ ਉਹ ਐਮਪੀ ਦੀ ਸੀਟ ਦੇ ਉੱਤੇ ਖੜੇ ਸੀ, ਜਿੱਥੇ ਵੱਡੀ ਜਿੱਤ ਮੀਤ ਹੇਅਰ ਨੂੰ ਹਾਸਲ ਹੋਈ ਹੈ। ਤਾਂ ਆਮ ਆਦਮੀ ਪਾਰਟੀ ਦੇ ਐਮਪੀ ਮੀਤ ਹੇਅਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਸਤਿ ਸ਼੍ਰੀ ਅਕਾਲ ਵੀਰੇ, ਮੈਂ ਬਹੁਤ ਲੇਟ ਹਾਂ, ਬਹੁਤ ਲੇਟ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਮਾਹੌਲ ਕਿਵੇਂ ਦਾ ਤੁਸੀਂ ਦੇਖ ਰਹੇ ਹੋ?
ਮਾਹੌਲ ਬਹੁਤ ਵਧੀਆ ਜੀ।
ਹੂੰ
ਮੈਂ ਨਾ ਇੱਕ ਘੰਟੇ ਸਾਰਾ ਬਾਜ਼ਾਰ ਡੋਰ ਟੂ ਡੋਰ ਕਰਨਾ, ਹੋਣਾ ਨਹੀਂ ਗੁਰਪ੍ਰੀਤ, ਮੈਂ ਕਰਦਾ।
ਅੱਛਾ, ਤਾਂ ਉਹ ਕਹਿ ਰਹੇ ਨੇ ਕਿ ਬਹੁਤ ਜ਼ਿਆਦਾ ਸਮੇਂ ਦੀ ਘਾਟ ਹੈ ਤੇ ਇਸ ਕਰਕੇ ਉਹਨਾਂ ਦਾ ਕਹਿਣਾ ਹੈ ਕਿ ਉਹ ਗੱਲਬਾਤ ਨਹੀਂ ਕਰ ਸਕਦੇ। ਤਾਂ ਇਹ ਤਸਵੀਰ ਤੁਹਾਨੂੰ ਬਰਨਾਲਾ ਦੇ ਵਿੱਚੋਂ ਦਿਖਾ ਰਹੇ ਹਾਂ ਕਿ ਮੀਤ ਹੇਅਰ ਆਪਣੇ ਉਮੀਦਵਾਰ ਦੇ ਲਈ ਚੋਣ ਪ੍ਰਚਾਰ ਕਰ ਰਹੇ ਆ। ਤਾਂ ਉਮੀਦਵਾਰ ਨੇ ਜਿਹੜੇ ਹਰਿੰਦਰ ਧਾਲੀਵਾਲ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਇੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਪ੍ਰਚਾਰ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਇਸ ਸੀਟ ਤੇ ਲਗਾਤਾਰ ਜਿੱਤ ਦਰਜ ਕਰ ਰਹੀ ਹੈ ਤੇ ਇਸ ਵਾਰ ਕੀ ਆਮ ਆਦਮੀ ਪਾਰਟੀ ਆਪਣੀ ਸੀਟ ਬਚਾ ਸਕੇਗੀ, ਕਿਉਂਕਿ ਲਗਾਤਾਰ ਵਿਰੋਧੀ ਪਾਰਟੀਆਂ ਦੇ ਵੱਲੋਂ ਬਰਨਾਲਾ ਦੇ ਵਿੱਚ ਚੋਣ ਪ੍ਰਚਾਰ ਬੜਾ ਤੇਜ਼ ਕੀਤਾ ਗਿਆ ਹੈ। ਇਸ ਸੀਟ ਦੇ ਉੱਤੇ ਲਗਾਤਾਰ ਆਮ ਆਦਮੀ ਪਾਰਟੀ ਦੋ ਵਾਰ ਇੱਥੋਂ ਐਮਪੀ ਬਣਾ ਚੁੱਕੀ ਆ ਮੀਤ ਭਗਵੰਤ ਮਾਨ ਨੂੰ। ਉਸ ਤੋਂ ਬਾਅਦ ਦੋ ਵਾਰੀ ਇਸ ਸੀਟ ਦੇ ਉੱਤੇ ਮੀਤ ਹੇਅਰ ਨੇ ਜਿੱਤ ਹਾਸਲ ਕੀਤੀ ਅਤੇ ਇਸ ਵਾਰ ਆਮ ਆਦਮੀ ਪਾਰਟੀ ਉਪ ਚੋਣ ਲੜ ਰਹੀ ਹੈ, ਕਿਉਂਕਿ ਮੀਤ ਹੇਅਰ ਦੀ ਸੀਟ ਖਾਲੀ ਹੋਈ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਅੱਜ ਫਿਰ ਤੋਂ ਚੋਣ ਪ੍ਰਚਾਰ ਕਰਕੇ ਵੋਟਾਂ ਦੀ ਮੰਗ ਹਰਿੰਦਰ ਧਾਲੀਵਾਲ ਦੇ ਲਈ ਕੀਤੀ ਜਾ ਰਹੀ ਹੈ। ਉਹਨਾਂ ਲਈ ਬਾਅਦ ਚ ਕਰ ਲਾਂਗੇ।
ਇਹਨਾਂ ਦੇ ਵਰਕਰਾਂ ਨਾਲ ਕਰ ਲੈਂਦੇ ਆ। ਤਾਂ ਆਮ ਆਦਮੀ ਪਾਰਟੀ ਦੇ ਵੱਖੋ ਵੱਖਰੇ ਉਮੀਦਵਾਰ ਇੱਥੇ ਪ੍ਰਚਾਰ ਕਰ ਰਹੇ ਹੋ, ਤੁਸੀਂ ਕਿਵੇਂ ਦੇਖਦੇ ਹੋ ਮਾਹੌਲ ਬਰਨਾਲੇ ਦਾ?
ਦੇਖੋ, ਬਰਨਾਲੇ ਦਾ ਬਿਲਕੁਲ ਮਾਹੌਲ ਇੱਕ ਤਰਫਾ ਹੋਇਆ ਪਿਆ ਹੈਗਾ। ਤੁਹਾਨੂੰ ਇੱਥੋਂ ਦਿਸਦਾ ਹੀ ਰਿਹਾ ਵੀ ਲੋਕਾਂ ਦੇ ਵਿੱਚ ਉਤਸ਼ਾਹ ਦੇ ਵਿੱਚ ਇੱਥੇ ਬਿਲਕੁਲ ਇੱਕ ਪਾਸਾ ਹੋਇਆ ਪਿਆ ਵੀ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਧਾਲੀਵਾਲ ਦੀ ਜਿੱਤ ਬਿਲਕੁਲ ਕਲੀਅਰ ਹੈ ਸੌ ਪਰਸੈਂਟ ਜੀ।
ਤੁਹਾਡੇ ਪੁਰਾਣੇ ਸਾਥੀ ਇੱਧਰ ਸਾਹਮਣੇ ਲੰਘ ਰਹੇ ਆ।
ਦੇਖੋ, ਉਹ ਲੋਕਤੰਤਰ ਆ, ਲੋਕਤੰਤਰ ਦਾ ਹਰੇਕ ਨੂੰ ਇਲੈਕਸ਼ਨ ਲੜਨ ਦਾ ਉਹਨਾਂ ਦਾ ਆਪਣਾ ਤਰੀਕਾ ਹੈਗਾ, ਸਾਡਾ ਆਪਣਾ ਤਰੀਕਾ ਹੈਗਾ।
ਹਾਂ
ਬਾਕੀ ਜਿਹੜਾ ਫੈਸਲਾ ਹੋਊਗਾ ਤੇਈ ਤਰੀਕ ਨੂੰ ਲੋਕਾਂ ਦਾ ਕਲੀਅਰ ਹੀ ਹੋ ਜਾਊਗਾ।
ਹਾਂ ਇਸ ਵੇਲੇ ਕੀ ਮਾਹੌਲ ਆ? ਕਿਉਂਕਿ ਆਮ ਆਦਮੀ ਪਾਰਟੀ ਤੋਂ ਲੋਕ ਕਾਫੀ ਨਾਰਾਜ਼ ਵੀ ਦਿਖਾਈ ਦਿੰਦੇ ਆ। ਪਿੰਡਾਂ ਦੇ ਵਿੱਚ ਜਿਹੜੇ ਮੰਡੀਆਂ 'ਚ ਲੋਕ ਬੈਠੇ ਆ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਸ ਵਾਰੀ ਸਾਡੀ ਜੀਰੀ ਆ ਜਿਹੜੀ ਉਹ ਰੋਲਤੀ ਮੰਡੀਆਂ ਦੇ ਵਿੱਚ।
ਦੇਖੋ, ਜੋ ਜੀਰੀਆਂ ਵਾਲਾ ਮੁੱਦਾ ਇਹ ਤੁਹਾਨੂੰ ਵੀ ਪਤਾ ਹੈਗਾ ਵੀ ਜ਼ਿਆਦਾਤਰ ਤਾਂ ਇਹ ਸੈਂਟਰ ਵੱਲੋਂ ਤੇ ਰੋਕ ਲਾਈ ਗਈ ਆ, ਉਹਨਾਂ ਦੇ ਵਿੱਚ ਹੋਇਆਗਾ।
ਹੂੰ
ਬਾਕੀ ਜਿੰਨਾ ਸਰਕਾਰ ਦੇ ਸਾਡੇ ਤੁਸੀਂ ਜ਼ਿਆਦਾਤਰ ਦੇਖਿਆ ਹੋਊਗਾ, ਜਿਸ ਵੀ ਸਰਕਾਰ ਦਾ ਅਸੀਂ ਹਰੇਕ ਕਿਸਾਨ ਦੇ ਨਾਲ ਖੜੇ ਆ।
ਹੂੰ
ਕੋਈ ਉਹਨਾਂ ਦੇ ਇਸ ਤਰ੍ਹਾਂ ਨਹੀਂ ਵੀ ਜ਼ਿਆਦਾ ਜੋ ਜ਼ਿਆਦਾ ਮੋਚਰੀ ਜ਼ਿਆਦਾ ਹੋਣ ਕਰਕੇ ਕਿਸੇ ਕਾਰਨਾਂ ਕਰਕੇ ਹੋ ਸਕਦਾ, ਵੈਸੇ ਅਦਰਵਾਈਜ਼ ਕਿਸੇ ਨੂੰ ਕੋਈ ਅਸੀਂ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ, ਉਹਨਾਂ ਦੇ ਪੂਰੇ ਅਸੀਂ ਪ੍ਰਬੰਧ ਕੀਤੇ ਪਏ ਨੇ।
ਠੀਕ ਹੈ। ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੱਖੋ ਵੱਖ ਜਿਹੜੇ ਲੀਡਰ ਨੇ ਇੱਥੇ ਪਹੁੰਚੇ ਹੋਏ ਆ, ਚੇਤਨ ਸਿੰਘ ਜੌੜਾ ਮਾਜਰਾ ਹੋਣ ਜਾਂ ਫਿਰ ਦੇਵ ਮਾਨ ਹੋਣ, ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਉਮੀਦਵਾਰ ਹਰਿੰਦਰ ਧਾਲੀਵਾਲ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਰਿੰਦਰ ਸਿੰਘ ਧਾਲੀਵਾਲ ਜੀ,
ਇੱਕ ਮਿੰਟ ਆਪਾਂ ਕਰ ਲਈਏ ਚਾਲ ਜੀ ਬਣਾ ਲਈ, ਫੇਰ ਕਰ ਲੈਣਾ ਦਸ।
ਵੈਸੇ ਕੀ ਚੱਲ ਰਿਹਾ ਮਾਹੌਲ? ਕਿਉਂਕਿ ਆਖਰੀ ਦਿਨ ਹੈ, ਪ੍ਰਚਾਰ ਦੇ ਕੁਝ ਘੰਟੇ ਹੀ ਬਾਕੀ ਨੇ ਹੁਣ।
ਪ੍ਰਚਾਰ ਦੇ ਕੁਝ ਘੰਟੇ ਬਾਕੀ ਆ। ਅੱਜ ਅਸੀਂ ਬਰਨਾਲੇ ਦਾ ਸਦਰ ਬਾਜ਼ਾਰ ਡੋਰ ਟੂ ਡੋਰ ਕਰ ਰਹੇ ਹਾਂ, ਦੁਕਾਨ ਤੋਂ ਦੁਕਾਨ ਜਾ ਰਹੇ ਹਾਂ, ਤਾਂ ਬੜਾ ਭਰਮਾ ਹੁੰਗਾਰਾ ਮਿਲ ਰਿਹਾ। ਬੜੀ ਉਮੀਦ ਆ ਲੋਕ ਆਉਣ ਵਾਲੀ ਵੀਹ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਬੜੀ ਵੱਡੀ ਲੀਡ ਨਾਲ ਜਿਤਾਉਣਗੇ।
ਲੋਕਾਂ ਤੇ ਭਰੋਸਾ ਹੈ ਤੁਹਾਨੂੰ? ਤਾਂ ਆਮ ਆਦਮੀ ਪਾਰਟੀ ਦੇ ਵਰਕਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਦੇਖਦੇ ਆ ਆਮ ਆਦਮੀ ਪਾਰਟੀ ਦੇ ਵੱਲੋਂ ਜੋ ਪ੍ਰਚਾਰ ਕੀਤਾ ਜਾ ਰਿਹਾ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਆਪਣੇ ਵੱਲੋਂ ਕੋਸ਼ਿਸ਼ ਕਰ ਰਹੀ ਹੈ ਇਸ ਮੈਦਾਨ ਦੇ ਵਿੱਚ ਜਿੱਤ ਹਾਸਲ ਕਰਨ ਦੀ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਖਰੀ ਦਿਨ ਹੈ, ਕੁਝ ਘੰਟੇ ਹੀ ਬਾਕੀ ਰਹਿ ਗਏ, ਕੀ ਦੇਖ ਰਹੇ ਹੋ ਮਾਹੌਲ ਹੁਣ?
ਮਾਹੌਲ ਬਣ ਗਿਆ ਜਿਹੜਾ ਬਣਾਉਣਾ ਹੁੰਦਾ ਸੀ, ਬਹੁਤ ਵਧੀਆ। ਵੀਹ ਹਜ਼ਾਰ ਨਾਲ ਜਿੱਤਾਂਗੇ, ਘੱਟੋ ਘੱਟ ਵੀਹ ਹਜ਼ਾਰ ਨਾਲ।
ਇੱਧਰ ਪੁਰਾਣੇ ਵੀ ਲੰਘ ਰਹੇ ਆ ਨਾਲ ਨਾਲ।
ਜਿਹੜੇ ਮਰਜ਼ੀ ਲੰਘੀ ਜਾਵੇ, ਤੈਨੂੰ ਦੱਸਤਾ ਮੇਰੀ ਗੱਲ ਪੱਥਰ ਤੇ ਲਕੀਰ ਆ, ਵੀਹ ਹਜ਼ਾਰ ਨਾਲ ਜਿੱਤਾਂਗੇ ਬਰਨਾਲਾ।
ਠੀਕ ਹੈ। ਤਾਂ ਇਹਨਾਂ ਦਾ ਦਾਅਵਾ ਹੈ ਕਿ ਵੀਹ ਹਜ਼ਾਰ ਦੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਇਸ ਮੁਕਾਬਲੇ ਨੂੰ ਜਿੱਤਣ ਜਾ ਰਹੀ ਹੈ। ਤੇਈ ਤਰੀਕ ਨੂੰ ਨਤੀਜਾ ਕੀ ਆਉਂਦਾ ਹੈ, ਉਸ ਦੇ ਨਾਲ ਰੂਬਰੂ ਕਰਾਵਾਂਗੇ। ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।
ਗੁਰਮੀਤ ਸਿੰਘ ਜੀ ਮੀਤ ਹੈ ਅਤੇ ਆਮ ਆਦਮੀ ਪਾਰਟੀ ਹਲਕਾ ਬਰਨਾਲਾ ਦੇ ਜ਼ਿਮਨੀ ਚੋਣ ਦੇ ਉਮੀਦਵਾਰ ਭਾਈ ਹਰਿੰਦਰ ਧਾਲੀਵਾਲ ਸਾਹਿਬ ਬਰਨਾਲਾ ਦੇ ਛੱਬੀ ਹਜ਼ਾਰ ਦੇ ਵਪਾਰੀ ਭਰਾਵਾਂ ਦੇ ਨਾਲ ਆਪਣੇ ਦਿਲਾਂ ਦੀ ਸਾਂਝ ਨੂੰ ਕਾਇਮ ਰੱਖਣ ਦੇ ਲਈ, ਦਿਲਾਂ ਦੀ ਸਾਂਝ ਨੂੰ ਕਾਇਮ ਕਰਨ ਦੇ ਲਈ ਹਰ ਇੱਕ ਵਪਾਰੀ ਭਰਾ ਦੇ ਨਾਲ ਆਪਣਾ ਵਿਚਾਰ ਰੱਖ ਕੇ ਬਰਨਾਲਾ ਦੀ ਤਰੱਕੀ ਦੇ ਲਈ ਸਰਕਾਰ ਦਾ ਪੈਂਤੀ ਸਾਲਾਂ ਬਾਅਦ ਜੋ ਬਰਨਾਲਾ ਨੂੰ ਕਿਸਮਤ ਜਾਗੀ ਹੈ, ਬਰਨਾਲਾ ਨੂੰ ਸਰਕਾਰ ਦਾ ਐਮਐਲਏ ਮਿਲਿਆ, ਉਸ ਐਮਐਲਏ ਨੂੰ ਬਰਕਰਾਰ ਰੱਖਣ ਦੇ ਲਈ ਬਰਨਾਲਾ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਭਾਈ ਗੁਰਮੀਤ ਸਿੰਘ ਜੀ ਮੀਤ ਆਪਣੇ ਦਿਲਾਂ ਦੀ ਸਾਂਝ ਨੂੰ ਕਾਇਮ ਕਰਨ ਦੇ ਲਈ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਸਾਡੇ ਹਲਕਾ ਬਰਨਾਲਾ ਦੇ ਜਿਮਨੀ ਚੋਣ ਦੇ ਉਮੀਦਵਾਰ ਭਾਈ ਹਰਿੰਦਰ ਧਾਲੀਵਾਲ ਸਾਹਿਬ ਅਤੇ ਉਹਨਾਂ ਦੇ ਨਾਲ ਸਾਡੇ ਸਭ ਕੈਬਨਿਟ ਮੰਤਰੀ ਪੰਜਾਬ ਸਰਦਾਰ।